ਇੱਕ ਡੋਗ ਲਵਰ ਵੱਲੋਂ ਆਪਣੇ ਮਕਾਨ ਮਾਲਿਕ ਤੇ ਲਗਾਏ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਦੇ ਆਰੋਪ।
ਤੂੰ ਅੱਜ 5 ਵਜੇ ਮਕਾਨ ਨਾ ਖਾਲੀ ਹੋਇਆ ਨਾ, ਤੂੰ ਸਾਰੇ ਉੱਥੇ ਵੜ ਕੇ ਦਿਖਾਈ ਤੂੰ ਫਿਰ ਅੱਜ।
ਉਹ ਸਰ, ਉਹ ਤਾਂ ਤੁਹਾਡੀ ਚੀਜ਼ ਹੈ, ਮੈਂ ਕੀ
ਸਾਡੀ ਚੀਜ਼ ਸਾਲੇ ਮੈਂ ਕੱਢ ਕੇ ਕੁੱਟੂ ਸਾਲਿਆ, ਜਿਹੜਾ ਮਰਜ਼ੀ ਹੋਵੇ, ਤੂੰ ਪਰਚਾ ਜਿਹੜਾ ਮਰਜ਼ੀ ਕਰਾ ਦੀ। ਕੱਢ ਕੱਢ ਕੁੱਟੂ ਸਾਲਿਆ ਸਾਰਿਆਂ ਨੂੰ ਮੈਂ।
ਮਕਾਨ ਮਾਲਕ ਨੇ ਆਰੋਪਾਂ ਨੂੰ ਨਕਾਰਿਆ।
ਹਾਈਪਰ ਹੁਣ ਹਾਈਪਰ ਨਹੀਂ ਆਉਂਗਾ ਤੂੰ? ਉਹ ਝੂਠ ਬੋਲ ਬੋਲ ਕੇ ਬੋਲੀ ਜਾਂਦਾ, ਮੇਰੇ ਤੇ ਦਰਖਾਸਤ ਦਿੱਤੀ ਆ।
ਮੈਂ ਸੁਣੋ ਮੇਰੀ ਗੱਲ।
ਤੂੰ ਫਿਰ ਹੋਰ ਪਾਸੇ ਆ ਵੀ ਕੁੱਤੇ ਨਾ ਚੱਕਣ।
ਲੁਧਿਆਣਾ ਦੇ ਗੁਰੂ ਤੇਗ ਬਹਾਦਰ ਨਗਰ ਵਿੱਚ ਕਿਰਾਏ ਦੇ ਮਕਾਨ ਵਿੱਚ ਰਹਿਣ ਵਾਲੇ ਤਿਲਕ ਰਾਜ ਨਾਮ ਦੇ ਡੋਗ ਲਵਰ ਨੇ ਆਪਣੇ ਹੀ ਮਕਾਨ ਮਾਲਕ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਅਤੇ ਜਬਰੀ ਮਕਾਨ ਖਾਲੀ ਕਰਾਉਣ ਲਈ ਧਮਕਾਉਣ ਦੇ ਆਰੋਪ ਲਗਾਏ ਹਨ। ਤਿਲਕ ਰਾਜ ਨੇ ਦੱਸਿਆ ਕਿ ਉਹ 3 ਸਾਲਾਂ ਤੋਂ ਇਸ ਮਕਾਨ ਵਿੱਚ ਬਤੌਰ ਕਿਰਾਏਦਾਰ ਰਹਿ ਰਿਹਾ ਹੈ, ਜਿਸ ਦਾ ਉਹ ਕਿਰਾਇਆ ਵੀ ਸਮੇਂ ਸਿਰ ਦੇ ਰਿਹਾ ਹੈ। ਉਸਨੇ ਆਪਣੇ ਮਕਾਨ ਮਾਲਕ, ਜੋ ਕਿ ਪੇਸ਼ੇ ਵਜੋਂ ਵਕੀਲ ਹੈ, ਤੇ ਆਰੋਪ ਲਗਾਇਆ ਕਿ ਉਸ ਨੂੰ ਮਕਾਨ ਖਾਲੀ ਕਰਾਉਣ ਲਈ ਧਮਕੀਆਂ ਦੇ ਰਿਹਾ ਹੈ। ਮਕਾਨ ਖਾਲੀ ਨਾ ਕਰਨ ਦੀ ਸੂਰਤ ਵਿੱਚ ਉਹ ਉਸ ਨੂੰ ਬੰਦੇ ਬੁਲਾ ਕੇ ਵੱਢ ਦੇਵੇਗਾ ਅਤੇ ਜਾਨੋਂ ਮਾਰ ਦੇਵੇਗਾ। ਤਿਲਕ ਰਾਜ ਨੇ ਦੱਸਿਆ ਕਿ ਉਸ ਕੋਲ ਸਾਰੀਆਂ ਫੋਨ ਕਾਲ ਦੀਆਂ ਰਿਕਾਰਡਿੰਗਾਂ ਹਨ, ਜਿਸ ਵਿੱਚ ਮਕਾਨ ਮਾਲਕ ਸਾਫ਼ ਤੌਰ ਤੇ ਧਮਕੀਆਂ ਦਿੰਦਾ ਸੁਣਾਈ ਦੇ ਰਿਹਾ ਹੈ। ਤੇ ਉਧਰ ਦੂਜੇ ਪਾਸੇ ਮਕਾਨ ਮਾਲਕ ਹਰਜਿੰਦਰ ਸਿੰਘ ਨੇ ਇਹਨਾਂ ਸਾਰੇ ਆਰੋਪਾਂ ਨੂੰ ਸਿਰੇ ਤੋਂ ਨਕਾਰਿਆ, ਕਿਹਾ ਕਿ ਤਿਲਕ ਰਾਜ ਨੂੰ ਮਕਾਨ ਕਿਰਾਏ ਤੇ ਦਿੱਤਾ ਸੀ 1 ਸਾਲ ਪਹਿਲਾਂ। ਮੈਨੂੰ ਘਰ ਦੀ ਪਰਸਨਲ ਜ਼ਰੂਰਤ ਸੀ ਤਾਂ ਤਿਲਕ ਰਾਜ ਨੂੰ ਮਕਾਨ ਖਾਲੀ ਕਰਨ ਲਈ ਕਿਹਾ, ਤਾਂ ਉਹ ਪਿਛਲੇ 1 ਸਾਲ ਤੋਂ ਹੀ ਲਾਰੇ ਲਗਾ ਰਿਹਾ ਹੈ ਅਤੇ ਮਕਾਨ ਖਾਲੀ ਨਹੀਂ ਕਰ ਰਿਹਾ ਅਤੇ ਨਾ ਹੀ ਕਿਰਾਇਆ ਦੇ ਰਿਹਾ ਹੈ। ਉਹਨਾਂ ਕਿਹਾ ਕਿ ਤਿਲਕ ਰਾਜ ਨੇ ਆਪਣੇ ਰਹਿਣ ਵਾਸਤੇ ਮਕਾਨ ਕਿਰਾਏ ਤੇ ਲਿਆ ਸੀ, ਪਰ ਬਾਅਦ ਵਿੱਚ ਉਸਨੇ 4-5 ਕੁੱਤੇ ਰੱਖ ਲਏ, ਜਿਨ੍ਹਾਂ ਕਰਕੇ ਆਂਢ ਗੁਆਂਢ ਨੂੰ ਬੜੀ ਪਰੇਸ਼ਾਨੀ ਹੁੰਦੀ ਹੈ ਅਤੇ ਬਦਬੂ ਵੀ ਬੜੀ ਆਉਂਦੀ ਹੈ, ਜਿਸ ਕਾਰਨ ਉੱਥੇ ਖੜਨਾ ਵੀ ਮੁਸ਼ਕਿਲ ਹੋ ਜਾਂਦਾ ਹੈ। ਉਹਨਾਂ ਕਿਹਾ ਕਿ ਉਹ ਅੱਜ ਥਾਣੇ ਸ਼ਿਕਾਇਤ ਦਰਜ ਕਰਾਉਣ ਲਈ ਆਏ ਹਨ ਤਾਂ ਜੋ ਉਸ ਨੂੰ ਇਨਸਾਫ ਮਿਲ ਸਕੇ ਅਤੇ ਉਸ ਦਾ ਮਕਾਨ ਵੀ ਖਾਲੀ ਹੋ ਸਕੇ।
ਭਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਤਿਲਕ ਰਾਜ ਜੀ।
ਬਾਈ ਜੀ, ਕੀ ਪ੍ਰੋਬਲਮ ਅੱਜ ਤੁਸੀਂ ਮੀਡੀਆ ਨੂੰ
ਪ੍ਰੋਬਲਮ ਇਹ ਹੈ ਜੀ, ਮੀਡੀਆ ਨੂੰ ਤਾਂ ਬੁਲਾਇਆ ਜੀ, ਇਹ ਕੁਆਟਰ ਮਾਲਕ ਹੈ, ਮੈਨੂੰ ਖਾਲੀ ਕਰਨ ਲਈ ਕਹਿੰਦਾ ਸੀ, ਮੈਂ ਅਜੇ ਕਿਸੇ ਵੀ ਤਰ੍ਹਾਂ ਖਾਲੀ ਨਹੀਂ ਕਰ ਸਕਿਆ। ਤੇ ਅੱਜ ਆ ਫਿਰ ਆਇਆ ਹੋਇਆ ਸੀਗਾ ਜੀ ਜਬਰੀ, ਮੇਰੇ ਕੋਲ ਰਿਕਾਰਡਿੰਗ ਹੈ ਉਹਦੀ ਜੀ, ਜਿਹ 'ਚ ਕਹਿੰਦਾ ਅਗਰ ਤੂੰ ਗੇਟ ਤੱਕ ਆ ਜਾ, ਤੈਨੂੰ ਉੱਥੇ ਵੱਢ ਕੇ ਸੁੱਟ ਦੇਣਾ ਸੀ।
ਕਿਹੜੀ ਜਗ੍ਹਾ ਰਹਿੰਦੇ ਹੋ ਤੁਸੀਂ?
ਮੈਂ ਇੱਥੇ ਗੁਰੂ ਤੇਗ ਬਹਾਦਰ ਨਗਰ 14 ਨੰਬਰ ਗਲੀ ਜੀ, 252 'ਚ ਜੀ।
ਅੱਛਾ, ਕਿੱਥੇ ਪੈਂਦੀ ਹੈ?
ਇਹ ਪੈ ਗਿਆ ਜੀ ਦੁੱਗਰੀ, ਆਪਣਾ ਲਾਈਨਾਂ ਦੇ ਕੋਲ ਪੈ ਗਿਆ।
ਕੀ ਹੁਣ ਕਾਰਨ ਕੀ ਹੋਇਆ? ਤੁਹਾਨੂੰ ਕਿੰਨੇ ਟਾਈਮ ਹੋ ਗਿਆ ਇੱਥੇ ਰਹਿੰਦਿਆਂ ਨੂੰ?
ਮੈਨੂੰ 3 ਸਾਲ ਲੱਗ ਗਏ ਜੀ ਹੁਣ।
ਅੱਛਾ, 3 ਸਾਲਾਂ ਤੋਂ ਰਹਿ ਰਹੇ ਹੋ, ਅੱਗੇ ਨਹੀਂ ਕਦੀ ਪ੍ਰੋਬਲਮ ਆਈ ਤੇ ਹੁਣ ਤੁਹਾਡੇ ਮਕਾਨ ਮਾਲਕ ਕਿਉਂ ਖਾਲੀ ਕਰਨ ਨੂੰ ਕਹਿੰਦੇ ਆ?
ਨਹੀਂ, ਹੁਣ ਲੱਗੀ।
ਕਾਰਨ ਕੀ ਹੈ?
ਉਹ ਡੌਗ ਡੂਗ ਕਰਕੇ ਜੀ, ਮੈਂ ਡੌਗ ਡੂਗ ਰੱਖੇ ਨੇ, ਉਸ ਕਰਕੇ ਵੀ ਕਹਿੰਦੇ ਨੇ। ਬਾਕੀ ਉਹਨਾਂ ਦੀ ਸਮੱਸਿਆ ਉਹਨਾਂ ਨੂੰ ਪਤਾ ਹੋਣਾ ਵੀ ਕਿਉਂ ਕਹਿ ਰਹੇ ਆਪਾਂ ਨੂੰ।
ਨਹੀਂ, ਆਖਰ ਤੁਹਾਨੂੰ ਸਮੱਸਿਆ ਤਾਂ ਦੱਸੀ ਹੋਣੀ ਉਹਨਾਂ ਨੇ ਵੀ ਕੀ ਕਾਰਨ ਆ ਵੀ
ਉਹ ਕਹਿੰਦੇ ਤੁਸੀਂ ਡੌਗ ਰੱਖੇ ਹੋਏ ਨੇ।
ਅੱਛਾ।
ਆਲੇ ਦੁਆਲੇ ਦੇ ਕਰਕੇ ਕਹਿੰਦੇ ਵੀ ਤੁਸੀਂ ਖਾਲੀ ਕਰੋ। ਮੈਂ ਸਿਰਫ
ਕਿਸੇ ਦਾ ਕੋਈ ਨੁਕਸਾਨ ਹੈ ਤਾਂ ਕਹਿੰਦੇ?
ਨਹੀਂ, ਨੁਕਸਾਨ ਕਿਸੇ, ਨਹੀਂ, ਨਹੀਂ, ਨੁਕਸਾਨ ਕੋਈ ਨਹੀਂ।
ਕੋਈ ਵਜ੍ਹਾ ਨਹੀਂ ਦੱਸੀ ਉਹਨਾਂ ਨੇ?
ਕੋਈ ਨਹੀਂ, ਕੋਈ ਵਜ੍ਹਾ ਨਹੀਂ। ਮੈਂ ਤਾਂ ਮੇਰੀ ਬੇਟੀਆਂ ਇੱਥੇ ਹੈਗੀਆਂ ਨੇ ਜੀ, ਮੈਂ ਹੁਣ ਆਇਆ ਜੀ। ਮੇਰੇ ਕੋਲ ਰਿਕਾਰਡਿੰਗ ਹੈ ਜੀ, ਮੇਰੇ ਕੋਲ ਐਵੀਡੈਂਸ ਹੈਗੀ ਜਿਹਦੇ ਵਿੱਚ ਦਿਆ ਹੋਇਆ।
ਕੀ ਤੁਹਾਨੂੰ?
ਉਹਦੇ ਵਿੱਚ ਕਹਿ ਰਹੇ ਜੀ ਵੀ ਅੱਜ ਅਗਰ ਤੂੰ ਖਾਲੀ ਨਹੀਂ ਕੀਤਾ, ਤੇਰੇ ਗੇਟ 'ਤੇ ਆ ਕੇ ਗੇਟ 'ਚ ਨਹੀਂ ਵੜਨ ਦਾਂਗੇ, ਤੈਨੂੰ ਵੱਢ ਕੇ ਸੁੱਟ ਦਾਂਗੇ ਸ਼ਰੇਆਮ।
ਅੱਛਾ
ਉਹਦੀ ਧਮਕੀ ਹੈ ਜੀ।
ਅੱਛਾ ਜੀ।
ਐਡਵੋਕੇਟ।
ਉਹਨਾਂ ਨੇ ਤੁਹਾਨੂੰ ਟਾਈਮ ਦਿੱਤਾ ਸੀਗਾ ਪਹਿਲੇ ਖਾਲੀ ਕਰਨ ਦਾ?
ਤਾਂ ਹਾਂ, ਉਹਨਾਂ ਨੇ ਇੱਕ ਅੱਧੀ ਵਾਰ ਟਾਈਮ ਦਿੱਤਾ ਵੀ, ਲੇਕਿਨ ਉਹਨਾਂ ਨੇ ਮੇਰੀ ਪ੍ਰੋਬਲਮ ਸਮਝੀ, ਮੈਨੂੰ ਫਿਰ ਅੱਗੇ ਟਾਈਮ ਦਿੱਤਾ ਸੀ ਉਹਨਾਂ ਨੇ। ਪਰ ਮੈਂ ਉਹਨਾਂ ਨੂੰ ਹੋਰ ਇੱਕ ਅੱਧਾ ਦਿਨ ਦਾ ਟਾਈਮ ਮੰਗਦਾ ਵੀ, ਜ਼ਿਆਦਾ ਨਹੀਂ ਮੰਗਦਾ ਪਿਆ ਸੀ, ਲੇਕਿਨ ਨਹੀਂ, ਮੈਨੂੰ ਨਹੀਂ ਉਹਨਾਂ ਨੂੰ ਆਖਿਆ ਬਖਸ਼ਿਆ। ਪਿਆ ਇੱਥੇ ਥੋੜ੍ਹੀ ਦੇਰ ਪਹਿਲਾਂ ਆਏ ਹੋਏ ਸੀਗੇ ਅਤੇ ਮੈਨੂੰ ਪਹੁੰਚਣ ਲੱਗੇ ਇੱਥੇ ਦੇਰ ਲੱਗ ਗਈ। ਹੁਣ ਪਤਾ ਨਹੀਂ ਉਹ ਥਾਣੇ ਚੱਲ ਗਏ, ਕਿੱਥੇ ਗਏ, ਇਹਦੇ ਬਾਰੇ ਨਹੀਂ ਪਤਾ।
ਨਹੀਂ, ਕੋਈ ਤੁਹਾਡੇ ਨਾਲ ਕੋਈ ਕੁੱਟਮਾਰ ਵੀ ਕੀਤੀ ਹੈ ਕੋਈ?
ਕੁੱਟਮਾਰ ਅਜੇ ਤੱਕ ਨਹੀਂ ਜੀ ਹੋਈ ਜੀ, ਲੇਕਿਨ ਰਿਕਾਰਡਿੰਗ ਦੇ ਵਿੱਚ ਸਾਫ਼ ਹੈ ਵੀ ਜਿਸ ਹਿਸਾਬ ਨਾਲ ਬੋਲਦੇ ਪਏ, ਕੁੱਟਮਾਰ ਕੀ ਕਰਨਗੇ, ਮੇਰਾ ਸਿਰ ਸੁਰ ਹੀ ਪਾੜ ਦੇਣੀ। ਮੈਨੂੰ ਕਹਿੰਦੇ ਬੱਚੇ JCB ਲਿਆ ਕੇ ਕਹਿੰਦੇ ਅਸੀਂ ਗੇਟ ਪੱਟ ਦਿਆਂਗੇ ਜੀ।
ਕੀ ਨਾਮ ਕੀ ਹੈ ਮਕਾਨ ਮਾਲਕ ਦਾ ਜੀ?
ਉਹਦਾ ਨਾਂ ਹੈ ਜੀ ਆਪਣਾ ਹਰਜਿੰਦਰ ਸਿੰਘ ਜੀ, ਐਡਵੋਕੇਟ ਹੈ ਜੀ ਆਪਣੀ ਕਚਹਿਰੀ 'ਚ।
ਅੱਛਾ ਅੱਛਾ ਜੀ, ਤੇ ਹੁਣ ਤੁਸੀਂ 3 ਸਾਲ ਹੋ ਗਏ ਆ, 3 ਸਾਲ ਤੁਸੀਂ ਤੁਹਾਡਾ ਕੋਈ ਰੈਂਟ ਰੂੰਟ ਤਾਂ ਨਹੀਂ ਰਹਿੰਦਾ ਕਿ ਇਸ ਕਰਕੇ?
ਜੀ ਨਹੀਂ, ਰੈਂਟ ਕਲੀਅਰ ਹੈ ਜੀ।
ਅੱਛਾ, ਤੇ ਹੁਣ ਕੀ ਕਾਰਨ ਕੀ ਹੈ, ਮੇਨ ਵਜ੍ਹਾ ਸਿਰਫ ਕੁੱਤਿਆਂ ਕਰਕੇ ਵੀ ਜਿਹੜਾ ਤੁਸੀਂ ਕਹਿੰਦੇ ਜਿਹੜਾ ਤੁਸੀਂ ਦੋ?
ਡੋਗਾਂ ਕਰਕੇ ਜੀ, ਪਿੱਛੇ ਦੀਵਾਲੀ ਨੂੰ ਆਏ ਸੀ, ਉਹਨਾਂ ਨੇ ਡੋਗ ਦੇਖੇ ਸੀ ਵਿਚਾਰਾ ਇੱਥੇ, ਉਹਦੇ ਕਰਕੇ ਮੈਨੂੰ ਜੀ ਉਹ ਲੱਗ ਪਏ ਕਹਿਣ ਵੀ ਖਾਲੀ ਕਰ ਦੇ ਵੀ।
ਅੱਛਾ ਅੱਛਾ।
ਮੈਂ ਤਾਂ ਇੱਕ ਡੋਗ ਲਈ ਦਿੱਤਾ ਸੀ ਤੇ ਕੋਲ ਦੋ ਤਿੰਨ ਡੋਗ ਹੈ।
ਅੱਛਾ, ਤੇ ਜਿਹੜੇ
ਮੈਂ ਡੋਗ ਲਵਰ ਹਾਂ ਜੀ, ਸਟੇਟ ਡੋਗ ਵਗੈਰਾ ਵਗੈਰਾ ਜਿੰਨੇ ਉਹਨਾਂ ਨੂੰ ਫੀਡ ਫੂਡ ਵੀ ਕਰਦੇ ਹਾਂ ਜੀ।
ਮੁਹੱਲਾ ਵਾਸੀ ਨੇ ਉਹਨਾਂ ਦਾ ਕਿੱਦਾਂ ਦਾ ਸਾਥ ਹੈਗਾ?
ਮੁਹੱਲਾ ਵਾਸੀ ਠੀਕ ਨੇ ਵਿਚਾਰੇ, ਲੇਕਿਨ ਜਿਹੜੇ ਡੋਗਾਂ ਤੋਂ ਐਲਰਜੀ ਕਰਦੇ ਨੇ ਉਹ ਨਹੀਂ ਅੱਗੇ ਆਉਂਦੇ, ਉਹ ਐਂਟੀ ਨੇ ਜੀ ਫਿਰ ਮੇਰੇ।
ਹਾਂਜੀ, ਮਤਲਬ ਕਿਤੇ ਨਾ ਕਿਤੇ ਮੁਹੱਲੇ ਦੀ ਮਤਲਬ ਜਿਹੜੀ ਹੈ ਹੈਗੀ ਆ ਕੋਈ ਗੱਲਬਾਤ, ਉਹਨਾਂ ਨੇ ਉਹਨਾਂ ਨਾਲ ਮਕਾਨ ਮਾਲਕ ਨਾਲ ਗੱਲਬਾਤ ਕੀਤੀ ਤਾਂ?
ਜੀ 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 ਹੋ ਸਕਦਾ ਜੀ, ਹਾਂਜੀ, ਬਿਲਕੁਲ ਬਿਲਕੁਲ ਸਹੀ ਹੈ ਜੀ।
ਅੱਛਾ,
ਈਵਨ ਕਿ ਸਰਪੰਚ ਵਗੈਰਾ ਇੱਥੇ ਦੋ ਤਿੰਨ ਵਾਰੀ ਪੰਚਾਇਤਾਂ ਵੀ ਹੋ ਚੁੱਕੀਆਂ ਮੇਰੇ 'ਤੇ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ, ਚਾਹੁੰਦੇ ਕੀ ਹੋ ਤੁਸੀਂ?
ਮੈਂ ਚਾਹੁੰਦੇ ਜੀ ਮੇਰਾ ਕੋਈ ਜਾਨੀ ਨੁਕਸਾਨ ਨਾ ਹੋਇਆ ਜਾਵੇ, ਜੇ ਕੁਛ ਕਰਨਾ ਲੀਗਲ ਤਰੀਕੇ ਨਾਲ ਮੇਰੇ ਤੋਂ ਖਾਲੀ ਕਰਾਇਆ ਜਾਵੇ ਜਾਂ ਮੈਨੂੰ ਟਾਈਮ ਦੇ ਕੇ ਮੈਂ ਖੁਦ ਹੀ ਖਾਲੀ ਕਰ ਦਾਂਗਾ।
ਹਾਂ, ਨਹੀਂ, ਤੁਹਾਨੂੰ ਇਸ ਤੋਂ ਪਹਿਲਾਂ ਟਾਈਮ ਦਿੱਤਾ ਉਹਨਾਂ ਨੇ ਕਦੀ? ਕਿੰਨੇ ਸਮਾਂ ਹੋ ਗਿਆ ਤੁਹਾਨੂੰ ਟਾਈਮ ਦਿੱਤਾ ਸੀਗਾ, ਇਹਦੇ ਬਾਰੇ ਜਾਣਕਾਰੀ?
ਤਾਂ ਹੁਣ ਬੇਟੀ, ਮੇਰੀ ਬੇਟੀ ਦੀ ਬੇਟੀ ਹੋਈ ਸੀਗੀ, ਉਸ ਕਰਕੇ ਮੈਨੂੰ ਉਹਨਾਂ ਨੇ ਟਾਈਮ ਦਿੱਤਾ ਸੀਗਾ।
ਕਿੰਨਾ ਸਮਾਂ ਹੋ ਗਿਆ?
20-22 ਦਿਨ ਹੋ ਗਏ। ਡੋਗਾਂ ਕਰਕੇ ਮੇਰੀ ਐਡਜਸਟਮੈਂਟ ਨਹੀਂ ਹੋ ਰਹੀ, ਤੁਹਾਨੂੰ ਸਹੀ ਗੱਲ ਦੱਸੀ ਜੀ। ਮੇਰੇ ਕੋਲ ਚਾਰ ਡੋਗ ਨੇ, ਛੱਡ ਮੈਂ ਕਿਤੇ ਸਕਦਾ ਨਹੀਂ ਜੀ।
ਅੱਛਾ ਜੀ। ਅੱਛਾ ਅੱਛਾ ਜੀ।
ਠੀਕ ਹੈ ਜੀ, ਉਹਨਾਂ ਕਰਕੇ ਮੇਰਾ ਥੋੜ੍ਹਾ ਟਾਈਮ ਲੱਗ ਰਿਹਾ। ਜਿਸ ਲਈ ਵੀ ਐਡਜਸਟਮੈਂਟ ਜਲਦੀ ਹੋ ਗਈ, ਮੈਂ ਖਾਲੀ ਕਰ ਦੂੰ।
ਕਿੰਨਾ ਸਮਾਂ ਤੁਸੀਂ ਮੰਗਦੇ ਹੋ ਵੀ ਉਸ ਸਮੇਂ ਦੇ ਤੋਂ ਬਾਅਦ ਜਿਹੜਾ ਫਿਰ ਤੁਸੀਂ ਮਤਲਬ ਖਾਲੀ ਕਰ ਦੋਗੇ, ਜਾਂ ਕਿੱਦਾਂ ਦੀ ਤੁਸੀਂ ਉਹਨਾਂ ਨਾਲ ਰਜ਼ਾਮੰਦੀ ਚਾਹੁੰਦੇ ਹੋ ਮਾਲਕ ਦੇ ਨਾਲ?
ਰਜਾਮੰਦੀ ਇਹ ਵੀ ਮੈਨੂੰ ਥੋੜ੍ਹਾ ਬਹੁਤਾ 15-20 ਦਿਨ ਚਲੋ ਮੇਰੇ ਕਢਾ ਦੇਣ, ਨਹੀਂ ਕਢਾਉਣੇ ਤਾਂ ਮੈਨੂੰ ਲੀਗਲ ਤੌਰ 'ਤੇ ਮੇਰੇ ਧੱਕਾਸ਼ਾਹੀ ਨਾ ਕਰੇ, ਲੀਗਲ ਤੌਰ 'ਤੇ ਮੇਰੇ ਨਾਲ ਉਹ ਫਿਰ ਖਾਲੀ ਕਰਾ ਸਕਦੇ, ਕੋਰਟ ਦੇ ਨੋਟਿਸ ਵਗੈਰਾ ਵਗੈਰਾ ਜੋ ਹੈ ਖਾਲੀ ਕਰਾ ਸਕਦੇ, ਮੈਨੂੰ ਕੋਈ ਇਤਰਾਜ਼ ਨਹੀਂ।
ਅੱਛਾ ਜੀ। ਅੱਛਾ
ਲੇਕਿਨ ਧੱਕਾਸ਼ਾਹੀ, ਬਦਮਾਸ਼ੀ ਜਾਂ ਵੱਢ ਕੇ ਸੁੱਟ ਦਾਂਗੇ, ਕੁੱਟ ਦਾਂਗੇ, ਠੀਕ ਹੈ, ਤੇਰੀ ਬੇਟੀ ਨੇ ਦੇਖਣੀ ਕੁਛ ਨਹੀਂ।
ਅੱਛਾ ਜੀ।
ਮੇਰੇ ਕੋਲ ਰਿਕਾਰਡਿੰਗ ਹੈ ਜੀ ਇਹ, ਮੈਂ ਬੋਲ ਨਹੀਂ ਰਿਹਾ, ਮੇਰੇ ਕੋਲ ਰਿਕਾਰਡਿੰਗ ਹੈ ਜੀ।
ਅੱਛਾ ਜੀ, ਇਹ ਰਿਕਾਰਡਿੰਗ ਤੁਸੀਂ ਮਤਲਬ ਦੇ ਸਕਦੇ ਹੋ ਮੀਡੀਆ ਨੂੰ ਦੇ ਸਕਦੇ ਹੋ?
ਹਾਂ, ਮੈਂ ਵੀਡੀਓ ਰਿਕਾਰਡਿੰਗ ਦੇਖ ਸਕਦਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ।
ਸਰ, ਤੁਹਾਡੇ ਮਕਾਨ ਮਾਲਕ ਜਿਹੜਾ ਤੁਹਾਡਾ ਕਿਰਾਏਦਾਰ ਆ, ਉਹਨਾਂ ਨਾਲ ਕੀ ਰੌਲਾ ਹੈ ਤੁਹਾਡਾ ਜੀ?
ਜਿਹੜਾ ਕਿਰਾਏਦਾਰ ਆ, ਇਹਨੂੰ ਮੈਂ ਕਿਰਾਏ 'ਤੇ ਦਿੱਤੇ ਸੀਗੀ ਅਤੇ ਹੁਣ ਮੈਨੂੰ ਪਰਸਨਲ ਜ਼ਰੂਰਤ ਸੀ ਆਪਣੀ, ਅਤੇ ਇੱਕ ਸਾਲ ਤੋਂ ਇਹ ਟਾਈਮ ਲੈ ਰਿਹਾ ਵਾ ਵੀ ਇੱਕ ਸਾਲ ਲਈ ਹੀ ਦਿੱਤਾ ਸੀ ਇਹਨੂੰ ਵੀ ਮੈਂ ਖਾਲੀ ਕਰਦਾ, ਨਾ ਇਹ ਮੈਨੂੰ ਕਿਰਾਇਆ ਦੇ ਰਿਹਾ।
ਹੁਣ ਮੈਨੂੰ ਪਰਸਨਲ ਲੋੜ ਸੀਗੀ, ਮੈਂ ਕਿਹਾ ਵੀ ਇਹ ਖਾਲੀ ਕਰ ਦੇ, ਇਹ ਲਾਰੇ ਲਾਈ ਜਾਂਦਾ, ਖਾਲੀ ਕਰਦਾ ਨਹੀਂ ਹੈਗਾ। ਅਤੇ ਜਿਹੜਾ ਇਹਨੂੰ ਥੱਲੇ ਵਾਲਾ ਪੋਰਸ਼ਨ ਸੀ ਉਹ ਦਿੱਤਾ ਸੀ, ਉੱਪਰਲਾ ਪੋਰਸ਼ਨ ਮੇਰਾ ਸਮਾਨ ਵੀ ਪਿਆ ਵਾ। ਜਦੋਂ ਵੀ ਜਾਂਦੇ ਆ ਇਹ ਦਰਵਾਜ਼ਾ ਨਹੀਂ ਖੋਲ੍ਹਦਾ। ਜਦੋਂ ਇਹਨੇ ਲਿਆ ਮੈਨੂੰ ਕਿਹਾ ਸੀ ਮੈਂ ਆਪਦੇ ਰਹਿਣ ਲਈ ਲੈਣਾ ਵਾ। ਹੁਣ ਇਹਨੇ ਪੰਜ ਸੱਤ ਕੁੱਤੇ ਰੱਖੇ ਹੋਏ ਨੇ, ਗੰਦਗੀ ਇੰਨੀ ਆ, ਸਮੈਲ, ਉੱਥੇ ਖੜ੍ਹ ਨਹੀਂ ਹੁੰਦਾ ਹੈਗਾ। ਮੈਂ ਇਹਨੂੰ ਕਿਹਾ ਹੱਥ ਜੋੜ ਕੇ, ਭਾਈ ਮੇਰਾ ਮਕਾਨ ਖਾਲੀ ਕਰ ਦੇ ਅਤੇ ਕਿਰਾਇਆ ਦੇ ਦੇ। ਨਾ ਇਹ ਮਕਾਨ ਖਾਲੀ ਕਰਦਾ, ਨਾ ਕਿਰਾਇਆ ਦਿੰਦਾ ਵਾ।
ਸਰ, ਤੁਹਾਡੇ ਤੇ ਇਲਜ਼ਾਮ ਲਗਾ ਰਹੇ ਵੀ ਤੁਸੀਂ ਕੋਈ ਕੁੱਟਮਾਰ ਕਰਨ ਦੀ ਗੱਲ ਕੋਈ ਕੀਤੀ ਹੈ, ਜਿਸ ਦੀ ਕੋਈ ਰਿਕਾਰਡਿੰਗ ਵੀ ਦੱਸ ਰਹੇ ਆ ਵੀ ਤੁਸੀਂ ਧਮਕੀ ਦਿੱਤੀ ਹੈ, ਕੀ ਮਤਲਬ?
ਚਲੋ ਉਹ ਤਾਂ ਰਿਕਾਰਡਿੰਗ ਆ ਜੀ ਜਿਹੜੀ ਹੈਗੀ ਆ, ਕੀ ਪਤਾ ਕਿਹਨੇ ਦਿੱਤੀ ਆ ਕਿਹਨੇ ਨਹੀਂ। ਉਹ ਤਾਂ ਮੇਰੀ ਆਵਾਜ਼ ਤਾਂ ਨਹੀਂ ਨਾ ਹੋ ਸਕਦੀ ਹੈਗੀ। ਕੀ ਪਤਾ ਕਿਸੇ ਆਪਣੇ ਬੰਦੇ ਨੂੰ ਕਹਿ ਤਾ ਹੋਵੇ ਵੀ ਦੇ ਦੇ, ਝੂਠੀਆਂ ਦਰਖਾਸਤ ਦੇ। ਦੇਖੋ ਤੁਹਾਡੇ ਸਾਹਮਣੇ ਮੈਂ ਥਾਣੇ ਖੜ੍ਹਾ ਵਾਂ ਅਤੇ ਮੈਨੂੰ ਲੱਗਦਾ ਵਾ ਆਪ ਉਹ ਘਰੇ ਬੈਠਾ ਵਾ ਉਹ।
ਜੀ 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 ਹੁਣ ਤੁਸੀਂ ਥਾਣੇ, ਮਤਲਬ ਤੁਸੀਂ ਦਰਖਾਸਤ ਲਿਖਾਏ ਹੋ ਜਾਂ ਤੁਹਾਨੂੰ?
ਮੈਂ ਦਰਖਾਸਤ ਦੇਣ ਆਇਆ ਸੀਗਾ, ਉਲਟਾ ਉਹ ਟੈਲੀਫੋਨ 'ਤੇ ਪੁਲਿਸ ਵਾਲੇ ਨੂੰ ਕਹਿ ਰਿਹਾ ਵੀ ਮੈਨੂੰ ਕੁੱਟਣ ਆਏ ਨੇ।
ਅੱਛਾ ਜੀ।
ਹੁਣ ਤੁਸੀਂ ਵੀ ਆਏ ਹੀ ਹੋ, ਤੁਹਾਨੂੰ ਵੀ ਪਤਾ ਮੈਂ ਤਾਂ ਥਾਣੇ 'ਚ ਹੀ ਬੈਠਾ ਵਾਂ।
ਹਾਂਜੀ।
ਮੈਂ ਤਾਂ ਮੌਕੇ ਤਾਂ ਹੈ ਹੀ ਨਹੀਂ, ਨਾ ਇਹਨੂੰ ਕਦੇ ਕੋਈ ਧਮਕੀ ਦਿੱਤੀ, ਨਾ ਕਦੇ ਮੈਂ ਕੋਈ ਕੁੱਟਮਾਰ ਦੀ ਕੀਤੀ ਆ।
ਤੇ ਸਰ, ਇਸ ਤੋਂ ਪਹਿਲਾਂ ਵੀ ਮਤਲਬ ਕੋਈ ਇੱਦਾਂ ਦਾ ਕੋਈ ਲੜਾਈ ਝਗੜਾ ਤੁਹਾਡਾ ਹੋਇਆ ਉਹਦੇ ਨਾਲ, ਜਾਂ ਕੋਈ ਰੈਂਟ ਦੀ ਕੋਈ ਗੱਲ ਕਰ ਰਹੇ ਹੋ, ਮਤਲਬ ਕਾਰਨ ਕੀ ਹੈ ਤੁਸੀਂ ਉਹਦੇ ਤੋਂ ਖਾਲੀ ਕਰਾਉਣਾ ਚਾਹੁੰਦੇ ਹੋ ਮਤਲਬ?
ਇਹਨੂੰ ਇੱਕ ਸਾਲ ਲਈ ਦਿੱਤਾ ਸੀ, ਟਾਈਮ ਇਹਦਾ ਖਤਮ ਹੋ ਗਿਆ ਵਾ।
ਜੀ ਜੀ
ਮੈਨੂੰ ਪਰਸਨਲ ਜ਼ਰੂਰਤ ਆ ਆਪਦੇ ਲਈ, ਠੀਕ ਆ, ਮੈਂ ਆਪਣੀ ਰੈਜ਼ੀਡੈਂਸ ਕਰਨੀ ਆ, ਕਿਉਂਕਿ ਮੇਰੇ ਕੋਲ ਹੋਰ ਕੋਈ ਮਕਾਨ ਨਹੀਂ ਹੈਗਾ, ਇਹੀ ਆ ਮਕਾਨ ਮੇਰੇ ਕੋਲ।
ਜੀ।
ਅਤੇ ਮੈਂ ਥੋੜ੍ਹਾ ਜਿਹਾ ਕਿਤੇ ਰਹਿ ਰਿਹਾ ਸੀਗਾ ਇੱਧਰ ਉੱਧਰ ਕਿਰਾਏ 'ਤੇ, ਅਤੇ ਨਾ ਕਿਰਾਇਆ ਦੇ ਰਿਹਾ ਵਾ ਇਹ। ਅਤੇ ਬਾਕੀ ਇਹਨੇ ਮੇਰਾ ਮਕਾਨ ਕੁੱਤੇ ਰੱਖੇ ਹੋਏ ਨੇ, ਉਹਦੇ ਗੰਦ ਪਾਇਆ ਪਿਆ ਵਾ। ਮੈਂ ਆਪ ਰਹਿਣ ਲਈ ਲੈਣਾ, ਮੈਨੂੰ ਪਰਸਨਲ ਜ਼ਰੂਰਤ ਆ ਬਸ।
ਤੇ ਸਰ, ਕੋਈ ਮੁਹੱਲੇ ਵਾਲੇ ਦੀ ਵੀ ਕੋਈ ਕੰਪਲੇਂਟ ਹੈ ਕੁੱਤਿਆਂ ਕਰਕੇ ਜਾਂ ਮਤਲਬ ਕਿੱਦਾਂ, ਕੀ ਚੱਕਰ ਹੈ?
ਮੁਹੱਲੇ ਵਾਲੇ ਵੀ ਮੈਨੂੰ ਪਤਾ ਲੱਗਿਆ ਵੀ ਇਹ ਤਾਂ ਬਹੁਤ ਦੁਖੀ ਨੇ ਇਹ ਕੁੱਤੇ ਕਾਤੇ ਇਹਨਾਂ ਮੁਹੱਲੇ ਵਾਲਿਆਂ ਦੇ ਵੀ ਕੋਈ ਲੋਕਾਂ ਨੂੰ ਤੰਗ ਕਰਦੇ ਆ, ਕੁੱਤੇ ਫੜ ਲੈਂਦੇ ਨੇ, ਕਈਆਂ ਦੀਆਂ ਲੱਤਾਂ ਪਾੜਤੀਆਂ ਨੇ।
ਜੀ।
ਹੁਣ ਉਹ ਇਹ ਮਕਾਨ ਹੋਣ ਦੇ ਨਾਤੇ ਉਹ ਮੈਨੂੰ ਕੰਪਲੀਟ ਕਰਦੇ ਨੇ ਉਹ।
ਸਰ, ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਸੀ ਕਿ ਰੈਂਟ ਵਗੈਰਾ ਵੀ ਨਹੀਂ ਦਿੰਦੇ।
2 ਸਾਲ ਹੋ ਗਏ ਰੈਂਟ ਨਹੀਂ ਦਿੱਤਾ ਇਹਨੇ।
ਅੱਛਾ, ਹੁਣ ਕਿੰਨੇ ਸਾਲਾਂ ਤੋਂ ਰਹਿ ਰਹੇ ਆ ਇੱਥੇ ਤੁਹਾਡੇ ਘਰ?
ਮੈਂ ਸਰ 20 ਕੁ ਦੇ ਹੈਗੇ, 20 ਕੁ ਤੋਂ 20 21 ਤੋਂ ਰਹਿ ਰਿਹਾ ਵਾ।
ਮਤਲਬ 3-4 ਸਾਲ ਹੋ ਗਏ ਰਹਿੰਦੇ ਨੂੰ, ਤੁਸੀਂ ਸਿਰਫ ਸਾਲ ਵਾਸਤੇ ਦਿੱਤਾ ਸੀ ਮਕਾਨ?
ਇੱਕ ਸਾਲ ਲਈ ਦਿੱਤਾ ਸੀਗਾ। ਇਹ ਵਿੱਚ ਇਹ ਕਹਿਣ ਲੱਗ ਗਿਆ ਮੇਰੀ ਬੇਟੀ ਬਿਮਾਰ ਆ, ਇਮੋਸ਼ਨਲ ਕਾਰਡ ਖੇਡਦਾ ਰਿਹਾ ਸੀ ਵੀ ਪਰਿਵਾਰ ਵਾਲੇ ਅਸੀਂ ਉਹ ਸਮਝ ਕੇ ਚਲੋ ਮੈਂ ਕਿਹਾ ਕੋਈ ਗੱਲ ਨਹੀਂ।
ਸਰ, ਕੋਈ ਇਸ ਤਰ੍ਹਾਂ ਦੀ ਕੋਈ ਰਿਕਾਰਡਿੰਗ ਤੁਸੀਂ ਦੱਸ ਰਹੇ ਸੀਗੇ ਕਿ ਵੀ ਮੈਨੂੰ ਇੱਧਰੋਂ ਕਹਿ ਰਹੇ ਨੇ ਕਿ ਮੈਂ ਅੱਜ ਕੱਲ੍ਹ 'ਚ ਖਾਲੀ ਕਰ ਦੇਣਾ, ਲੇਕਿਨ ਕਿਸੇ ਨਾ ਕਿਸੇ ਸਿਆਸੀ ਬੰਦਿਆਂ ਨੂੰ ਜਿਹੜਾ ਪਾਰਟੀਆਂ ਨੂੰ ਵਿੱਚ ਪਾ ਕੇ ਮਤਲਬ ਟਾਈਮ ਲੈ ਲੈਂਦੇ ਆ ਤੁਸੀਂ ਕੁਛ?
ਉਹ ਹੈ, ਉਹ ਸਭ ਕੁਛ ਹੈਗੀਆਂ, ਲੋੜ ਪੈਣ 'ਤੇ ਦਿਖਾ ਦਾਂਗਾ ਮੈਂ।
ਅੱਛਾ ਜੀ।
ਹਾਂਜੀ ਹਾਂਜੀ, ਸਾਰਾ ਕੁਛ ਹੈਗਾ ਮੇਰੇ ਕੋਲ।
ਤੇ ਸਰ, ਕੀ ਮੰਗ ਕਰਦੇ ਹੋ ਵੀ ਜਿਹੜਾ ਕਿਰਾਏਦਾਰਾਂ ਵੱਲੋਂ ਇੱਦਾਂ ਹੀ?
ਮੈਂ ਤਾਂ ਇਹ ਮੰਗ ਕਰਦਾ ਵੀ ਅੱਜ ਕੱਲ੍ਹ ਕਿਸੇ 'ਤੇ ਤਰਸ ਨਾ ਖਾਓ, ਚਾਹੇ ਉਹਦੀਆਂ ਤਿੰਨ ਕੁੜੀਆਂ ਨੇ, ਚਾਹੇ ਚਾਰ ਨੇ।
ਜੀ। ਹੂੰ
ਇਨਸਾਨੀਅਤ ਆਪਾਂ ਕਿਸੇ 'ਤੇ ਨਹੀਂ ਦਿਖਾਉਣੀ ਹੈਗੀ।
ਹੂੰ।
ਆਪਾਂ ਇਨਸਾਨੀਅਤ ਦਿਖਾ ਕੇ ਲੋਕ ਦੀ ਕਿਸੇ ਸੇਵਾ ਕਰਦੇ ਹਾਂ। ਪਰਮਾਤਮਾ ਨੇ ਕਿਹਾ ਕਰੋ ਪੁੰਨ ਖਾਓ ਘਸੁੰਨ।
ਕਿਵੇਂ ਜੀ?
ਜਿਹੜੀ ਦਰਖਾਸਤ ਦਿੱਤੀ ਹੈ, ਕਿਹਦੇ ਖਿਲਾਫ ਦਿੱਤੀ, ਪਹਿਲਾਂ ਤਾਂ ਉਹ ਦੱਸੋ ਕਿਹੜੀ ਦਰਖਾਸਤ ਦਿੱਤੀ ਹੈ?
ਉਹ ਸਰ ਜੀ, ਇਹ ਫਿਰ ਜਿੰਨੇ ਵੀ ਡੋਗ ਇੱਥੇ ਆਲੇ ਦੁਆਲੇ ਹੈਗੇ ਨੇ, ਇਹ ਸਾਰੇ ਚੱਕ ਕੇ ਲੈ ਕੇ ਲੈ ਜਾਣ ਜੀ ਇੱਥੋਂ।
ਹੈਂ ਜੀ?
ਨਹੀਂ, ਤੁਸੀਂ ਫਿਰ ਭੈਣ ਚੋ ਕੁੱਤਿਆਂ ਦੇ ਪਿੱਛੇ ਫਿਰੀ ਜਾਂਦੇ ਹੋ ਤੇ ਜਿਹੜਾ ਸਾਡਾ ਕੰਮ ਆ ਉਹ ਨਹੀਂ ਕਰਨਾ ਹੈਗਾ।
ਉਹ ਸਰ ਜੀ, ਮੇਰੀ ਇੱਕ ਮਿੰਟ ਗੱਲ ਸੁਣੋ। ਮੈਂ ਹੈਗਾ ਡਰਪੋਕ ਜਿਹਾ ਆਦਮੀ, ਤੁਹਾਨੂੰ ਸਹੀ ਗੱਲ ਦੱਸੀਏ, ਠੀਕ ਹੈ? ਇੰਨੀ ਮੇਰੀ ਏਜ ਹੋ ਗਈ, ਮੈਂ ਨਹੀਂ ਚਾਹੁੰਦਾ ਜੀ ਕੱਲ੍ਹ ਨੂੰ ਮੈਨੂੰ ਕੋਈ ਖਿੱਚੀ ਫਿਰੇ ਜੀ।
ਨਹੀਂ, ਤੂੰ ਕੁੱਤਿਆਂ ਦੇ ਪਿੱਛੇ ਫਿਰਦਾ, ਜਿਹੜਾ ਮੇਰੇ ਨਾਲ ਕਮਿਟਮੈਂਟ ਕੀਤੀ ਆ ਉਹ ਤੂੰ ਕਰਦਾ ਨਹੀਂ ਹੈਗਾ।
ਹਾਂਜੀ।
ਤੂੰ ਕੁੱਤਿਆਂ ਦੇ ਪਿੱਛੇ ਫਿਰਦਾ ਵੀ ਮੈਂ ਕੁੱਤੇ ਨੂੰ ਪਹਿਲਾਂ ਸੇਵ ਕਰਾਂ, ਤੇ ਜਿਹੜੀ ਤੂੰ ਮਕਾਨ ਖਾਲੀ ਕਰਨਾ ਉਹ ਤਾਂ ਤੂੰ ਕਰਦਾ ਨਹੀਂ ਹੈਗਾ।
ਸਰ ਜੀ, ਇੱਕ ਮਿੰਟ, 2 ਦਿਨ ਤਾਂ ਮੇਰੇ ਪਿੱਛੇ ਪਏ ਰਹੇ ਜੀ। ਉਹ ਗੁਰਵਿੰਦਰ ਨੂੰ ਪੁੱਛ ਲਓ ਜੀ। ਹਾਂ,
ਨਹੀਂ, ਤੂੰ ਇਹ ਦੱਸ, ਤੈਨੂੰ ਕੁੱਤਿਆਂ ਦੀ ਜ਼ਿਆਦਾ ਜ਼ਰੂਰਤ ਆ ਤੈਨੂੰ?
ਉਹ ਸਰ ਨਹੀਂ, ਉਹ ਜਿਹੜੀ ਕੰਪਲੇਂਟ ਗਈ ਆ ਉਹਦਾ ਤਾਂ
ਤੂੰ ਮੇਰਾ ਮਕਾਨ ਕਿਉਂ ਨਹੀਂ ਖਾਲੀ ਕਰਦਾ ਹੈਗਾ, ਦੱਸ?
ਭਾਜੀ ਯਾਰ ਦੱਸੋ, ਮੇਰੀ ਸੁਣੋ ਗੱਲ, ਮੈਂ 5-4 ਘੰਟੇ
ਤੂੰ ਸਾਲਾ ਇੱਧਰ ਉੱਧਰ ਫਿਰੀ ਜਾਂਦਾ ਵਾ, ਫੁੱਦੂ ਬਣਾਉਂਦਾ ਤੂੰ ਸਾਨੂੰ।
ਉਹ 3-4 ਘੰਟੇ ਦੀ ਗੱਲ ਹੈ ਜੀ, ਤੁਸੀਂ ਮੈਂ ਆਪੇ ਵੀ ਹਾਈਪਰ ਹੋਈ ਜਾ ਰਹੀ ਜੀ ਮੈਂ
ਹਾਈਪਰ ਹੁਣ ਹਾਈਪਰ ਨਹੀਂ ਆਊਂਗਾ ਤੂੰ? ਹੋਰ ਝੂਠ ਬੋਲ ਬੋਲ ਕੇ ਬੋਲੀ ਜਾਂਦਾ, ਮੇਰੇ ਤੇ ਦਰਖਾਸਤ ਦਿੱਤੀ ਆ।
ਉਹ ਮੈਂ ਸੁਣੋ ਮੇਰੀ ਗੱਲ
ਤੂੰ ਫਿਰ ਹੋਰ ਪਾਸੇ ਆ ਵੀ ਕੁੱਤੇ ਨਾ ਚੱਕਣ।
ਆ, ਇੱਕ ਮਿੰਟ ਜੀ, ਮੈਂ ਕਾਨਫਰੰਸ ਤੇ ਲੈਣਾ ਤੁਹਾਨੂੰ ਜੀ, ਆਪੇ ਤੁਹਾਨੂੰ ਫਿਰ ਸਰ ਜੀ ਮੈਂ ਸਪਸ਼ਟੀਕਰਨ, ਮੈਂ ਆਪਣਾ ਸਪਸ਼ਟੀਕਰਨ ਤਾਂ ਤੁਹਾਨੂੰ ਦੇਣਾ ਹੀ ਹੈ ਜੀ।
ਮੈਂ ਕੀ ਲੈਣਾ ਕਾਨਫਰੰਸ ਤੋਂ? ਕਾਨਫਰੰਸ ਤੇ ਲੈਣਾ ਵਾ ਮੈਂ। ਨਹੀਂ, ਤੂੰ ਇਹ ਦੱਸ, ਤੇਰੇ ਤੇ ਕਿਹੜੀ ਦਰਖਾਸਤ ਦਿੱਤੀ ਪਹਿਲਾਂ ਤੇ ਇਹ ਦੱਸ। ਤੂੰ ਉਹ ਕੁੱਤਿਆਂ ਦੇ ਪਿੱਛੇ ਫਿਰੀ ਜਾਂਦਾ ਵੀ ਮੇਰੇ ਕੁੱਤੇ ਨਾ ਚੱਕਣ, ਤੂੰ ਮੇਰਾ ਮਕਾਨ ਨਹੀਂ ਖਾਲੀ ਕਰਨਾ?
ਇਹ ਗਲੀ ਵਾਲੇ ਸਾਰੇ ਰਿਟਰਨ ਦੇ ਕੇ ਆਏ ਜੀ ਸਰਪੰਚ ਨੂੰ ਜੀ, ਸਰਪੰਚ ਨਾਲ ਵੀ ਗੱਲ ਹੋਈ ਹੈ ਜੀ, ਮੈਂ ਕੋਈ ਝੂਠ ਕਹਿ ਰਿਹਾ ਜੀ ਇੰਨੀ ਗੱਲ?
ਦੇ ਕੇ ਆਇਆ ਇਹ ਸਰਪੰਚ ਨੂੰ ਤੂੰ ਕਹਿਣਾ ਵੀ ਮੈਂ ਕਮੇਟੀ ਦੇ ਵਿੱਚ ਆ, ਤੂੰ ਕਮੇਟੀ 'ਚ ਤੇਰੇ ਸਾਹ ਕਿਹੜੀ ਦਰਖਾਸਤ ਦੇਤੀ? ਨਹੀਂ, ਐਵੇਂ ਮਾਰੀ ਜਾਂਦਾ ਤੂੰ।
ਜਦੋਂ ਇਹਨਾਂ ਨੂੰ NGO ਵਾਲਿਆਂ ਨੇ ਫੋਨ ਕੀਤਾ ਜੀ, ਇਹਨਾਂ ਨੇ ਗਾਹਾਂ ਹੀ ਫਾਰਵਰਡ ਕੀਤੀ ਹੋਈ ਹੈ ਜੀ, ਹੋਰ ਕੀ ਹੈ ਜੀ।
ਤੂੰ ਕੁੱਤਿਆਂ ਮਗਰ ਫਿਰਨਾ ਕਿ ਮੇਰਾ ਮਕਾਨ ਖਾਲੀ ਕਰਨਾ, ਮੈਨੂੰ ਦੱਸ ਅੱਜ।
ਉਹ ਭਾਜੀ ਤੁਹਾਨੂੰ ਹੁਣ ਮੈਂ ਕਿੱਦਾਂ ਕਹਾਂ ਜੀ, ਮੈਨੂੰ ਦੱਸੋ, ਤੁਸੀਂ ਦੱਸੋ।
ਮੈਂ ਤੈਨੂੰ ਦੱਸਤਾ ਅੱਜ, ਮੈਂ ਸਾਲੇ ਤੈਨੂੰ ਉੱਥੋਂ ਵੜਨ ਨਹੀਂ ਦੇਣਾ ਮਕਾਨ 'ਚ। ਮੈਂ ਵੜ ਦੂੰ ਤੈਨੂੰ ਉੱਥੇ ਜੇ ਤੂੰ ਆ ਗਿਆ, ਜੇ 5 ਵਜੇ ਤੱਕ ਮੇਰਾ ਮਕਾਨ ਖਾਲੀ ਨਾ ਹੋਇਆ।
ਉਹ ਸਰ ਤੁਸੀਂ ਤਾਂ
ਮੈਂ ਵੀ ਬੇਵਕੂਫ ਬਣਾਇਆ ਹੋਇਆ ਵਾ ਤੂੰ, ਸਾਲਿਆ ਮਜ਼ਾਕ ਬਣਾਇਆ ਹੋਇਆ ਵਾ। ਤੈਨੂੰ ਪਿਆਰ ਨਾਲ ਕਹੀ ਜਾਂਦਾ ਮੈਂ, ਪਿਆਰ ਨਾਲ ਨਹੀਂ, ਧੀਆਂ ਪੁੱਤ ਵਾਲਾ ਹੈਗਾ ਵਾ, ਪਰਿਵਾਰ ਹੈਗਾ ਇਹਦਾ, ਤੂੰ ਸਾਲੇ ਬੇਵਕੂਫ ਬਣਾਉਂਦਾ ਸਾਨੂੰ।
ਭਾਜੀ ਕਾਹਨੂੰ ਗਾਲਾਂ ਕੱਢੀ ਜਾਂਦੇ ਯਾਰ, ਉੱਦਾਂ ਤੁਹਾਡੀ ਬਥੇਰੀ ਸੁਣਦਾ।
ਫਿਰ ਤੂੰ ਅੱਜ ਵੜ ਕੇ ਦਿਖਾਈ ਉੱਥੇ।
ਹਾਂ
ਤੂੰ ਅੱਜ 5 ਵਜੇ ਮਕਾਨ ਨਾ ਖਾਲੀ ਹੋਇਆ ਨਾ, ਤੂੰ ਸਾਲੇ ਉੱਥੇ ਵੜ ਕੇ ਦਿਖਾਈ ਤੂੰ ਫਿਰ ਅੱਜ।
ਉਹ ਸਰ ਉਹ ਤਾਂ ਤੁਹਾਡੀ ਚੀਜ਼ ਹੈ, ਮੈਂ ਕੀ ਵੜਨਾ।
ਸਾਡੀ ਕੀ ਸਾਲੇ, ਮੈਂ ਕੱਢ ਕੇ ਕੁੱਟੂ ਸਾਲਿਆ, ਜਿਹੜਾ ਮਰਜ਼ੀ ਹੋਵੇ, ਤੂੰ ਪਰਚਾ ਜਿਹੜਾ ਮਰਜ਼ੀ ਕਰਾ ਦੀ, ਕੱਢ ਕੱਢ ਕੁੱਟੂ ਸਾਲਿਆ ਸਾਰਿਆਂ ਨੂੰ ਮੈਂ।
ਉਹ ਸਰ ਮੈਂ ਕਾਹਦੇ ਵਾਸਤੇ ਇੱਦਾਂ ਕਰਨਾ ਜੀ, ਦੱਸੋ।
ਭਾਵੇਂ ਜਿਹੜਾ ਮਰਜ਼ੀ ਹੋਵੇ, ਚਾਹੇ ਕੁੜੀ ਚਾਹੇ ਧੀ ਚਾਹੇ ਜਿਹੜਾ ਮਰਜ਼ੀ। ਅੱਜ ਮੈਂ ਤੈਨੂੰ ਦੱਸਤਾ, ਅੱਜ ਮੈਂ ਤੈਨੂੰ ਵੜ ਦੂੰਗਾ ਸਾਲਿਆਂ ਚ ਉੱਥੇ, ਤੈਨੂੰ ਮੈਂ ਦੱਸਤਾ ਅੱਜ। ਹਾਂ, ਬੇਵਕੂਫ ਬਣਾਉਂਦਾ ਵਾ ਤੂੰ, ਵਰਖਾ ਹੀ ਅੱਜ ਉੱਥੇ। ਹਾਂ, ਕਿੰਨਾ ਚਿਰ ਹੋ ਗਿਆ, ਕਦੇ ਕੁਛ ਕਦੇ ਕੁਛ, ਹੁਣ ਨਵੀਂ ਕਹਾਣੀਆਂ ਬਣਾਉਂਦਾ ਵਾ। ਤੂੰ ਖਾਲੀ ਕਰਨਾ ਕਿ ਨਹੀਂ ਕਰਨਾ, ਦੱਸ ਅੱਜ ਮੈਨੂੰ।
ਸਰ ਜੀ ਮੈਂ ਕਹੀ ਤੀ ਆ ਰਿਹਾ ਤੁਹਾਨੂੰ ਬਿਲਡਿੰਗ ਦੀ ਚਾਬੀ ਸਰ ਜੀ ਮੈਂ।
ਤੂੰ ਚੱਲ ਫਿਰ ਉੱਥੇ ਪਹੁੰਚ, ਮੈਂ ਉੱਥੇ ਆ ਰਿਹਾ ਵਾਂ, ਹੁਣੇ ਆ ਰਿਹਾ, ਚੱਕ ਸਮਾਨ ਆਪਦਾ ਉੱਥੋਂ।
ਹਾਂ
ਆ ਗਏ ਅਸੀਂ। ਤੂੰ ਦੇ ਦਰਖਾਸਤ ਜਿਹੜੀ ਦੇਣੀ ਆ।
ਉਹ ਮੈਂ ਕਾਹਦੇ ਵਾਸਤੇ ਦੇਣੀ ਜੀ ਦਰਖਾਸਤ, ਦੱਸੋ?
ਤੈਨੂੰ ਮੈਂ ਦੱਸਤਾ ਹੋਇਆ, ਕਦੇ ਕੁਛ, ਕਦੇ ਕੁਛ, ਕਦੇ ਕੁਛ। ਤੂੰ ਸਾਲਾ ਬੇਵਕੂਫ ਸਮਝਦਾ ਵਾ ਸਾਨੂੰ। ਤੂੰ ਮੇਰਾ ਗੁੱਸਾ ਨਹੀਂ ਦੇਖਿਆ ਹੈਗਾ, ਮੈਂ ਪਿਆਰ ਨਾਲ ਚੱਲਦਾ। ਮੈਂ ਕਿਹਾ ਨਹੀਂ, ਤੇਰੀਆਂ ਕੁੜੀਆਂ ਨੇ ਤੇਰਾ ਕਹਿਣਾ ਜਲੂਸ ਕੱਢਣਾ ਵਾ।
ਉਹ ਨਹੀਂ ਜੀ, ਦੱਸੋ ਮੈਂ ਗੁੱਸਾ, ਦੱਸੋ ਮੈਂ ਤੁਹਾਨੂੰ ਕਿਹਾ ਕਦੇ ਤੁਹਾਡੇ 'ਚ ਗੁੱਸਾ ਨਹੀਂ ਹੈਗਾ ਮੈਨੂੰ? ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਸਭ ਕੁਝ ਕਰ ਸਕਦੇ ਮਹਾਰਾਜ।
ਆ ਜਿਹੜੇ ਮੋਮੋ ਠੱਗਣੀ ਇਹ ਗੱਲਾਂ ਕਰਦਾ ਨਾ, ਤੈਨੂੰ ਮੈਂ ਦੱਸਤਾ, ਇਹ ਤੇ ਗਲਤ ਆ ਤੇਰੇ ਵਾਸਤੇ। ਆਪਦਾ ਮਕਾਨ ਖਾਲੀ ਕਰ ਦੇ, ਹੁਣੇ ਪਹੁੰਚ ਉੱਥੇ, ਆਪਣਾ ਸਮਾਨ ਚੱਕਣਾ ਸ਼ੁਰੂ ਕਰ। NGO ਦੇ ਨਾਲ ਫਿਰਦਾ ਵਾ ਤੂੰ, NGO ਦੇ ਨਾਲ ਕੁੱਤੇ ਲੈ ਜਾਣਗੇ ਚੱਕ ਕੇ। ਕਿੰਨੇ ਦੇਰ 'ਚ ਪਹੁੰਚਣਾ ਦੱਸ ਉੱਥੇ?
ਸਰ ਜੀ, ਤੁਹਾਨੂੰ 5 ਕੁ ਵਜੇ ਕਿਹਾ ਵੇ, 5 ਕੁ ਵਜੇ ਪਹੁੰਚ ਜਾਣਾ।
ਮੈਂ 5 ਵਜੇ ਨੂੰ, ਤੂੰ ਹੁਣੇ ਪਹੁੰਚ ਉੱਥੇ। ਹਾਂ, ਉਹ ਕਰੋ ਇਹ ਇਕੱਠਾ ਕਰੋ, ਮੈਂ ਦੱਸਦਾ ਪਤਾ ਇਹਨੂੰ ਅੱਜ।
ਚਲੋ ਮੈਂ ਜਿਹਲੇ ਪਹੁੰਚ ਜਾਂਦਾ ਤੁਹਾਨੂੰ ਫੋਨ ਕਰ ਦਿੰਦਾ ਜੀ, ਹੋਰ ਦੱਸੋ।
ਹਾਂ, ਪਹੁੰਚਣਾ ਨਹੀਂ, ਹੁਣੇ ਪਹੁੰਚ ਉੱਥੇ। ਮੈਂ ਨਹੀਂ ਤਾਂ 5 ਵਜੇ ਮੈਂ ਟੈਂਪੂ ਲੈ ਕੇ ਅਸੀਂ ਆਉਣੇ ਆ, ਤੈਨੂੰ ਦੱਸਦੇ ਆ ਪਤਾ।
ਹਾਂਜੀ।
ਐਵੇਂ ਬੇਵਕੂਫ ਬਣਾਇਆ ਹੋਇਆ ਵਾ ਤਾਂ ਇੰਨੇ ਚ ਮਹੀਨੇ ਹੋ ਗਏ।